ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੰਗੂ ਧੌਣ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ ਦੋਸਤੋ। ਬਾਈ ਦੇ ਘਰ ਦੇ ਹੀ ਜਾਨਵਰ ਆ, ਜੇ ਗੱਲ ਕਰੀਏ ਨਾ, ਸੋਹਣੇ ਸ਼ੌਂਕ ਨਾਲ ਰੱਖੇ ਹੋਏ ਜਾਨਵਰ ਆ ਤੇ ਬਾਈਆਂ ਦਾ ਚੰਗੇ ਦੁੱਧ ਵਾਲੀਆਂ ਹੀ ਤਕਰੀਬਨ ਇਹ ਗਾਵਾਂ ਹੈਗੀਆਂ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਵੈਸੇ ਬਾਈ ਕੋਲੇ ਤਿੰਨ ਨਗ ਆ ਦੋਸਤੋ, ਇੱਕ ਤਾਂ ਵੱਛੀ ਹੈਗੀ ਆ ਨੌ ਕੁ ਮਹੀਨਿਆਂ ਦੇ ਲਗਭਗ, ਇੱਕ ਦੋਸਤੋ ਤਿਆਰੀ ਦੇ ਵਿੱਚ ਹੀ ਆ, ਕੁਛ ਦਿਨ ਲੈਂਦੀ ਹੈ, ਆਹਾ ਚਾਰਾਂ ਮਹੀਨਿਆਂ ਦੇ ਲਗਭਗ ਇਹ ਗੱਭਣ ਹੈਗੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ ਜੀ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਬੇਅੰਤ ਸਿੰਘ ਨੰਬਰਦਾਰ ਜੀ, ਪਿੰਡ ਸੰਗੂ ਧੌਣ, ਤਹਿਸੀਲ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਠੀਕ ਆ ਜੀ। ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ ਜੀ।
ਨੜਿਨਵੇਂ ਇੱਕ ਤਰਤਾਲੀ ਜ਼ੀਰੋ ਜ਼ੀਰੋ ਛੇ ਸੌ ਛਿਆਹਠ।
ਠੀਕ ਹੈ, ਠੀਕ ਆ ਜੀ। ਅੱਜ ਤਿੰਨ ਨਗ ਸੇਲ ਕਰਨੇ ਆ ਬਾਈ?
ਹਾਂਜੀ ਬਾਈ ਜੀ।
ਠੀਕ ਆ ਬਈ। ਗੱਭਣ ਦੀ ਗੱਲ ਕਰ ਲਈਏ, ਇਹ ਵੈੜ ਜਿਹੜੀ ਸਾਹਮਣੇ ਆਪਾਂ ਵੇਖ ਰਹੇ ਆ, ਇਹਦੀ ਗੱਲ ਕਰੀਏ ਤਾਂ ਕਿੰਨਵੇਂ ਸੂਏ ਲਈ ਇਹ ਬਈ ਤਿਆਰੀ ਹੈ?
ਇਹ ਬਾਈ ਜੀ ਤੀਜੇ ਸੂਏ ਐਗਤੀ ਸੂਊਗੀ।
ਠੀਕ ਹੈ, ਤੀਜੇ ਸੂਏ ਸੂਗੀ।
ਹਾਂਜੀ, ਸਪਾਈਕ ਦੇ ਸਿਕਸਰ ਸੀਮਨ ਤੋਂ ਇਹ ਗੱਭਣ ਆ।
ਸਪਾਈਕ ਦੇ
ਸਪਾਈਕ ਦੇ ਏ ਬੀ ਐਸ ਦਾ ਸਪਾਈਕ ਬਾਈ ਜੀ, ਉਹਦੇ ਵੱਛੀ ਵਾਲੇ ਟੀਕੇ ਤੋਂ ਗੱਭਣ ਆ।
ਠੀਕ ਆ, ਏ ਬੀ ਐਸ ਦਾ ਸਪਾਈਕ ਸੀ। ਠੀਕ ਆ,
ਤੇ ਛੇ ਜਨਵਰੀ ਤੇ ਸੱਤ ਜਨਵਰੀ ਨੂੰ ਦੋ ਦਿਨ ਇਹਦੇ ਆਪਾਂ ਟੀਕਾ ਰਖਾਇਆ ਸੀਗਾ।
ਠੀਕ ਹੈ, ਠੀਕ ਹੈ ਜੀ। ਆਪਾਂ ਖੁਦ ਹੀ ਰਖਾਇਆ ਸੀ?
ਤੇ ਹਾਂਜੀ ਹਾਂਜੀ, ਆਪਾਂ ਆਪ ਰਖਾਇਆ ਸੀਗਾ।
ਆਪਾਂ ਆਪ ਘਰੇ ਰਖਾਇਆ ਸੀ ਟੀਕਾ ਇਹ? ਠੀਕ ਆ। ਵੈਸੇ ਤੁਸੀਂ ਤੋਕੜ ਲੈ ਕੇ ਆਏ ਸੀ ਬਾਈ ਦੱਸੀ ਜਾਂਦੇ।
ਆ ਪਿਛਲੇ ਸੂਏ ਆਪਾਂ ਤੋਕੜ ਗਾਂ ਲਈ ਸੀਗੀ ਜੀ, ਦੂਜੇ ਸੂਏ, ਤੇ ਬਾਈਆਂ ਨੇ ਜਿਹੜਾ ਦੁੱਧ ਦਾ ਰਿਕਾਰਡ ਅਠਾਈ ਉਨੱਤੀ ਕਿਲੋ ਦਾ ਦੱਸਿਆ ਸੀਗਾ।
ਠੀਕ ਆ, ਠੀਕ ਆ। ਦੂਜੇ ਸੂਏ ਜਾਣੀ ਕਿ ਤੋਕੜ। ਠੀਕ ਆ, ਵੀ ਜਦੋਂ ਪੀਕ ਲੈਵਲ ਤੇ ਸੀ ਅਠਾਈ ਉਨੱਤੀ ਕਿਲੋ ਉਹਨਾਂ ਨੇ ਦੁੱਧ ਕੱਢਿਆ।
ਹਾਂਜੀ ਹਾਂਜੀ, ਅਠਾਈ ਉਨੱਤੀ ਕਿਲੋ।
ਤੇ ਆਪਣੇ ਕੋਲੇ ਕਿੰਨਾ ਕੁ ਟਾਈਮ ਚੁਆਈ ਕੀਤੀ ਹੈ ਵੀ ਕਿੰਨਾ ਕੱਢਦੀ ਰਹੀ ਉਦੋਂ?
ਆਪਣੇ ਕੋਲੇ ਬਾਈ ਜੀ ਅਠਾਰਾਂ ਵੀਹ ਕਿਲੋ ਦੁੱਧ ਦਿੰਦੀ ਰਹੀ ਆ ਇਹ।
ਠੀਕ ਆ,
ਤੇ ਸੂਣ ਹੁਣ ਆਪਾਂ ਲਗਭਗ ਇਹਨੂੰ ਵੀਹ ਪੱਚੀ ਦਿਨ ਹੋ ਗਏ ਇਹਨੂੰ ਦੁੱਧ ਉਹ ਛੱਡੀ ਨੂੰ, ਮਸਾਂ ਹੀ ਛੱਡੀ ਆ।
ਅੱਛਾ, ਠੀਕ ਆ।
ਦਸ ਬਾਰਾਂ ਲੀਟਰ ਦੁੱਧ ਸੀਗਾ ਉਦੋਂ ਵੀ।
ਦਸ ਬਾਰਾਂ ਲੀਟਰ ਦੇ ਲਗਭਗ ਜੋ ਡਰਾਈ ਕੀਤੀ ਉਦੋਂ ਸੀਗਾ।
ਹਾਂਜੀ,
ਠੀਕ ਆ। ਤੇ ਹੁਣ ਬਈ ਦਿਨਾਂ ਦੀ ਗੱਲ ਕਰ ਲਈਏ, ਦਿਨ ਕਿੰਨੇ ਪਏ ਆ ਲਗਭਗ ਇਹਦੇ?
ਇਹਦੇ ਬਾਈ ਜੀ ਸੱਤ ਛੇ ਸੱਤ ਅਕਤੂਬਰ ਨੂੰ ਨੌ ਮਹੀਨੇ ਪੂਰੇ ਹੋ ਜਾਣਗੇ, ਕਿਉਂਕਿ ਛੇ ਸੱਤ ਜਨਵਰੀ ਨੂੰ ਆਪਾਂ ਇਹਦੇ ਟੀਕਾ ਭਰਿਆ ਸੀਗਾ ਜੀ।
ਠੀਕ ਆ, ਲਗਭਗ ਅੱਜ ਉਨੱਤੀ ਤਰੀਕ ਹੋ ਗਈ। ਠੀਕ ਆ, ਅੱਜ ਉਨੱਤੀ ਤਰੀਕ ਹੋ ਗਈ, ਲਗਭਗ ਅੱਠ ਕੁ ਦਿਨਾਂ ਵਾਂਗੂ ਪਏ ਆ।
ਹਫ਼ਤਾ ਪਿਆ ਜੀ।
ਠੀਕ ਆ। ਤੇ ਐਤਕੀ ਦਾ ਕੀ ਅਨੁਮਾਨ ਕਰਾਂਗੇ ਵੀ ਕਿੰਨਾ ਕੁ ਦੁੱਧ ਪਾਊਗੀ ਇਹ?
ਇਹ ਤੀਹ ਪਲੱਸ ਦੀ ਉਮੀਦ ਹੈ ਜੀ ਇਹਦੀ।
ਠੀਕ ਆ, ਤੀਹ ਪਲੱਸ ਦੀ ਉਮੀਦ ਹੈਗੀ ਆ।
ਹਾਂਜੀ
ਠੀਕ ਆ। ਲਓ ਬਈ, ਤੀਜੇ ਸੂਏ ਲਈ ਤਿਆਰੀ ਦੇ ਵਿੱਚ ਆ, ਸੱਤ ਦਿਨ ਅੱਠ ਦਿਨ ਲਗਭਗ ਸੂਣ ਦੇ ਵਿੱਚ ਬਾਕੀ ਆ। ਫੇਸ ਚੈੱਕ ਕਰ ਸਕਦੇ ਆ, ਪਿਓਰ ਐਚ ਐਫ ਦੇ ਵਿੱਚ ਹੈਗੀ ਆ। ਬਾਈਆਂ ਦਾ ਅਨੁਮਾਨ ਆ ਵੀ ਤੀਹ ਲੀਟਰ ਦੇ ਲਗਭਗ ਇਹਨੇ ਦੁੱਧ ਪਾਉਣਾ। ਅਠਾਈ ਉਨੱਤੀ ਲੀਟਰ ਦੂਜੇ ਸੂਏ ਮਾਲਕਾਂ ਨੇ ਦੱਸਣ ਮੁਤਾਬਕ ਵੀ ਦੁੱਧ ਇਹਦੇ ਥੱਲੋਂ ਕੱਢਿਆ, ਜਿਹੜਾ ਕਿ ਪੀਕ ਲੈਵਲ ਤੇ ਕੱਢਿਆ। ਬਾਈ ਹਰਾਂ ਨੇ ਤੋਕੜ ਲੈ ਕੇ ਆਂਦੀ ਸੀ, ਤੋਕੜ ਥੱਲੇ ਹੀ ਬਾਈ ਹਰੀ ਜਾਂਦੇ ਵੀ ਅਠਾਰਾਂ ਕਿਲੋ ਦੁੱਧ ਸੀਗਾ।
ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਤੇ ਥਣ ਬਹੁਤ ਸੋਹਣਾ। ਬਾਈ ਇਹਦੀ ਚਵਾਈ ਹੱਥੀਂ ਕਰਦੇ ਰਹੇ ਕਿ ਮਸ਼ੀਨ ਤੇ?
ਅਸੀਂ ਬਾਈ ਜੀ ਜੇ ਬਿਜਲੀ ਨਾ ਹੋਵੇ ਤਾਂ ਹੱਥੀਂ ਕਰਦੇ ਆ, ਨਹੀਂ ਮਸ਼ੀਨ ਤੇ ਕਰਦੇ ਆ।
ਠੀਕ ਆ। ਲਓ ਵੀ ਬਾਈ ਕੋਲ ਨਾ ਮਸ਼ੀਨ ਪਈ ਸੀ, ਮੈਂ ਵੇਖ ਕੇ ਮੈਂ ਮਸ਼ੀਨੀ ਚਵਾਈ ਕਰਦੇ ਹੋਣੇ। ਦੇਖ ਸਕਦੇ ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ, ਸੋਹਣਾ ਫਿੱਟ ਹਵਾਨਾ, ਕੋਈ ਟੁੱਟਮਾ ਨਹੀਂ ਗਾ। ਤੇ ਥਣਾਂ ਦਾ ਸਾਈਜ਼ ਦੋਸਤੋ ਜੇ ਗੱਲ ਕਰੀਏ ਨਾ, ਬਹੁਤ ਸੋਹਣਾ ਮੋਟਾ ਮੋਟਾ ਥਣ ਆ, ਹੱਥੀਂ ਚਵਾਈ ਵਾਲਾ ਥਣ ਆ। ਲਓ ਵੀ ਜੱਜਮੈਂਟ ਤੁਸੀਂ ਲਾ ਲੈਣੀ ਆ, ਸਾਫ ਸੁਥਰੀ ਵਹਿੜ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਕੱਦ ਕਾਠ ਸੋਹਣਾ, ਰਾਜੀ ਪਲੀ ਚੰਗੀ ਆ। ਲੈ ਵੀ ਇੱਕ ਵਾਰੀ ਤੋਰ ਕੇ ਗੇੜਾ ਕਢਵਾ ਦਿਓ ਜੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ। ਬਾਕੀ ਪੰਜ ਸੱਤ ਦਿਨ ਇਹਨੇ ਸੂਣ ਚ ਅਨੁਮਾਨ ਆ ਵੀ ਲੈ ਜਾਣੇ ਆ। ਲਓ ਵੀ ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਲਾ ਲੈਣੀ ਆ। ਤੀਜਾ ਸੂਆ ਗੱਭਣ, ਪ੍ਰੋਪਰ ਡਿਟੇਲ ਬਾਈ ਤੋਂ ਆਪਾਂ ਤੁਹਾਨੂੰ ਲੈਤੀ, ਰੇਟ ਪੁੱਛ ਦੇਣਾ ਬਾਈਆਂ ਦਾ, ਜਿੰਨੀ ਗੱਲ ਹੋਈ ਆਪਾਂ ਉਨੀ ਦੱਸਣੀ ਆ। ਇਹ ਨਹੀਂ ਗੱਲ ਵੀ ਹੋਇਆ ਤੀਜੇ ਸੂਏ ਤੇ ਆਪਾਂ ਦੂਜਾ ਦੱਸੀ ਜਾਈਏ, ਜਿਹੜੀ ਸਾਫ਼ ਸੁਥਰੀ ਗੱਲ ਹੋਊਗੀ ਬਾਈਆਂ ਦਾ ਦੱਸਾਂਗੇ ਉਹੀ। ਇਸ ਤੋਂ ਅੱਗੇ ਇੱਕ ਨੌ ਮਹੀਨਿਆਂ ਦੇ ਲਗਭਗ ਵੱਛੀ ਹੈ। ਬਾਈ ਜੇ ਇਹਦੀ ਗੱਲ ਕਰ ਲਈਏ ਇਹਦੇ ਰੇਟ ਦੀ ਤਾਂ ਫਿਰ ਰੇਟ ਕੀ ਕਰਦੇ ਆ?
ਇਹਦੀ ਬਾਈ ਜੀ ਆਪਾਂ ਜਿਹੜੀ ਡਿਮਾਂਡ ਕਰਦੇ ਆ ਇੱਕ ਲੱਖ ਪੰਜ ਹਜ਼ਾਰ ਰੁਪਏ ਕਰਦੇ ਆ।
ਠੀਕ ਆ,
ਜੇਕਰ ਵੱਛੀ ਕਿਸੇ ਬੰਦੇ ਨੇ ਦੁੱਧ ਤੇ ਲਾਉਣੀ ਹੋਵੇ, ਗਾਂ ਵੱਛੀ ਵਾਪਸ ਕਰਨੀ ਹੋਵੇ ਤਾਂ ਪੰਦਰਾਂ ਹਜ਼ਾਰ ਰੁਪਏ ਦੀ ਆਪਾਂ ਵੱਛੀ ਲੈ ਲਾਂਗੇ।
ਠੀਕ ਠੀਕ ਆ। ਵੀ ਜਾਣੀ ਕਿ ਬਾਅਦ ਚ ਵੀ ਆਪਾਂ ਲੈ ਆਵਾਂਗੇ ਜੇ ਆਪਣੇ ਉਹ ਅਗਲੇ ਲੈ ਕੇ ਜਾਂਦੇ, ਵੱਛੀ ਵਾਪਸ ਲੈ ਲਾਂਗੇ।
ਹਾਂਜੀ, ਵੱਛੀ ਜਿਹੜੀ ਹੈ ਵੱਛੀ ਦੇਊਗੀ ਨਾ, ਉਹ ਸਪਾਈਕ ਸੀਮਨ ਦੀ ਹੈ ਏ ਬੀ ਐਸ ਦੀ, ਉਹ ਆਪਾਂ ਪੰਦਰਾਂ ਹਜ਼ਾਰ ਰੁਪਏ ਦੀ ਵਾਪਸ ਲੈ ਲਾਂਗੇ ਜੇ ਕੋਈ ਦੇਣੀ ਚਾਹਵੇ ਤਾਂ।
ਹਾਂ ਹਾਂ ਠੀਕ ਹੈ, ਪੰਦਰਾਂ ਹਜ਼ਾਰ ਦੀ ਵਾਪਸ ਲੈ ਲਾਂਗੇ।
ਹਾਂਜੀ
ਠੀਕ ਆ, ਵੀ ਉਹ ਆਪਾਂ ਉਹਨੇ ਘਟਾ ਲਾਂਗੇ ਵਿੱਚੋਂ।
ਹਾਂਜੀ
ਠੀਕ ਆ। ਲਓ ਵੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਰੇਟ ਆ, ਤੁਹਾਨੂੰ ਨੱਬੇ ਹਜ਼ਾਰ ਦੀ ਰਹਿ ਜਾਣੀ ਆ ਜਿਹੜਾ ਵੀਰ ਵੱਛੀ ਨਹੀਂ ਰੱਖਣੀ ਚਾਹੁੰਦਾ। ਦੁੱਧ ਬਾਈਆਂ ਦਾ ਤੀਹ ਲੀਟਰ ਦੇ ਲਗਭਗ ਇਹਨੇ ਪਾ ਦੇਣਾ।
ਹਾਂਜੀ। ਹਜੇ ਬਹੁਤ ਹਵਾਨੇ 'ਚ ਪਿਆ ਬਾਈ ਜੀ, ਹਜੇ ਹਫਤਾ ਰਹਿੰਦਾ ਇਹਦਾ, ਬਹੁਤ ਸੀਲ ਠੰਡੀ ਹੈਗੀ ਹੈ ਜੀ।
ਲਓ ਵੀ ਹਵਾਨੇ, ਸਹੀ ਗੱਲ ਆ। ਬਾਕੀ ਢਿੱਲਾ ਪਿਆ ਹਵਾਨਾ, ਇਹ ਨਹੀਂ ਗੱਲ ਵੀ ਬਾਹਲੀ ਵੱਡੀ ਆ ਵੈੜ, ਹਜੇ ਤੀਜਾ ਸੂਆ ਹੀ ਆ, ਕਰਮਾਂ ਵਾਲੀ ਸੋਹਣਾ ਦੁੱਧ ਪਾਊਗੀ, ਤੀਹ ਲੀਟਰ ਦੇ ਲਗਭਗ ਪਾ ਦੇਣਾ। ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਰੇਟ ਆ। ਇਸ ਤੋਂ ਅੱਗੇ ਬਈ ਵੱਛੀ ਦੀ ਗੱਲ ਕਰ ਲਈਏ, ਇਹ ਥੋੜਾ ਜਿਹਾ ਹੈ ਤਾਂ ਕ੍ਰੋਸ ਅੰਗ ਜਿਹੀ ਹੈ ਨਾ ਬਈ।
ਇਹ ਕ੍ਰਾਸ ਹੈ ਬਾਈ ਜੀ, ਇਹ ਆਪਾਂ ਸੀਮਨ ਹੀ ਕ੍ਰਾਸ ਦਾ ਭਰਾਇਆ ਸੀ ਜੀ ਗਾਂ ਦੇ।
ਠੀਕ ਹੈ, ਠੀਕ ਆ। ਹੈ ਐਚ ਐਫ ਦੀ।
ਇਹ ਹੈ ਚਿੱਪ ਦੀ ਜੀ, ਇਹਦੀ ਮਾਂ ਥੱਲੇ ਇੱਕੀ ਬਾਈ ਲੀਟਰ ਦੁੱਧ ਸੀਗਾ।
ਠੀਕ ਆ, ਠੀਕ ਆ। ਵੈਸੇ ਸੀਮਨ ਕ੍ਰੋਸ ਦਾ ਲਵਾਤਾ ਸੀ।
ਹਾਂਜੀ, ਕ੍ਰਾਸ ਦਾ ਲਵਾਇਆ ਸੀਗਾ।
ਠੀਕ ਆ। ਕੱਦ ਕੁੱਦ ਬਹੁਤ ਆ ਬਾਈ, ਕਿੰਨੀ ਉਮਰ ਹੋ ਗਈ?
ਹਾਂਜੀ, ਇਹ ਸਾਢੇ ਨੌ ਮਹੀਨਿਆਂ ਦੀ, ਨੌ ਮਹੀਨਿਆਂ ਦੀ ਹੈ ਜੀ ਲਗਭਗ।
ਉਮਰ ਠੀਕ ਆ, ਨੌ ਕੁ ਮਹੀਨਿਆਂ ਦੇ ਲਗਭਗ ਹੈਗੀ ਹੈ, ਆਪਣੇ ਘਰ ਦੀ ਹੈ।
ਹਾਂਜੀ, ਘਰ ਦੀ ਹੈ ਜੀ।
ਠੀਕ ਆ। ਤੇ ਇਹਦੀ ਮਾਂ ਬਈ ਆਪਣੇ ਕੋਲ ਹੀ ਆ ਹੁਣ ਇਸ ਵਕਤ?
ਇਹਦੀ ਮਾਂ ਆਪਾਂ ਬਈ ਸੇਲ ਕਰਤੀ ਸੀਗੀ, ਉਹ ਵੱਛੀ ਲਗਾਏ ਨਹੀਂ ਸੀਗੇ, ਛੱਡ ਗਏ ਸੀ ਆਪਣੇ ਕੋਲ।
ਠੀਕ ਹੈ, ਠੀਕ ਠੀਕ ਆ। ਵੱਛੀ ਜਾਣੀ ਕਿ ਲਗਾਏ ਨਹੀਂ ਸੀ ਜੋ ਸੇਲ ਕੀਤੀ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਇੱਕੀ ਬਾਈ ਕਿਲੋ ਮਦਰ ਰਿਕਾਰਡ ਦਾ।
ਹਾਂਜੀ, ਇੱਕੀ ਬਾਈ ਕਿਲੋ ਦੁੱਧ ਸੀਗਾ।
ਠੀਕ ਆ। ਲਓ ਵੀ ਥੱਲੋਂ ਤੁਹਾਨੂੰ ਹਵਾਨੇ ਪੱਖ ਤੋਂ ਵਿਖਾਉਣੇ ਆ ਝੋਲੀ ਝਾਲੀ ਇਹਦੀ। ਲੈ ਵੀ ਇੱਕ ਵਾਰੀ ਨਾ ਮਾੜਾ ਜਿਹਾ ਇੱਧਰ ਨੂੰ ਕਰਕੇ ਥੱਲੇ।
ਥੱਲੋਂ ਥੱਲੋਂ ਨਾ ਥੋੜਾ ਕੈਮਰੇ ਤੋਂ ਡਰਦੀ ਆ, ਵੈਸੇ ਥੱਲੋਂ ਬਹੁਤ ਸਾਫ਼ ਆ, ਵੱਛੀ ਸੋਹਣੀ ਬਣੂਗੀ।
ਬਹੁਤ ਸੀਲ ਠੰਡੀ ਬਾਈ ਜੀ। ਚਾਰ ਹੀ ਥਣ ਆ ਜੀ।
ਠੀਕ ਆ, ਲਓ ਵੀ ਚਾਰ ਹੀ ਥਣ।
ਵੈਸੇ ਇਹ ਖੁੱਲੀ ਰਹਿੰਦੀ ਜੀ ਸਾਰਾ ਦਿਨ।
ਠੀਕ ਆ, ਵੈਸੇ ਬਾਈਆਂ ਦਾ ਖੁੱਲੀ ਰਹਿੰਦੀ ਆ, ਕਿਉਂਕਿ ਬਾਈ ਦਾ ਜੇ ਇੱਥੇ ਗੱਲ ਕਰੀਏ ਨਾ ਸੈਟਅਪ ਸੋਹਣਾ ਬਣਿਆ ਹੋਇਆ।
ਹਾਂਜੀ, ਸਾਰੇ ਪਸ਼ੂ ਖੁੱਲੇ ਹੁੰਦੇ ਆ ਜੀ।
ਠੀਕ ਆ, ਸਾਰੇ ਜਾਨਵਰ ਹੀ ਖੁੱਲੇ ਹੁੰਦੇ ਆ। ਵੱਛੀ ਦੀ ਵੇਲ ਵੂਲ ਵਿੱਚ ਚੈੱਕ ਕਰ ਸਕਦੇ ਆ, ਖੜਨੀ ਖੁੜਨੀ ਬਹੁਤ ਸੋਹਣੀ ਛੱਡੀ ਆ। ਤੇ ਹੁਣ ਇਹ ਨਹੀਂ ਗੱਲ ਵੀ ਐਵੇਂ ਭੱਜੀ ਫਿਰੂਗੀ। ਬਾਈਆਂ ਦਾ ਕਦੇ ਹੀ ਬੰਨ੍ਹਦੇ ਅਸੀਂ ਨਹੀਂ ਤਾਂ ਬੰਨ੍ਹਦੇ ਬਹੁਤ ਘੱਟ ਆ, ਕਿਉਂਕਿ ਇੱਧਰ ਵੀ ਬਾਰ ਲੱਗਿਆ, ਇੱਧਰ ਵੀ ਉਹਨਾਂ ਥਾਂ ਵਲਿਆ ਹੋਇਆ ਅਲੱਗ ਹੀ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਕਰ ਦਿਆਂਗੇ ਫਿਰ ਇਹਦਾ?
ਇਹਦਾ ਬਾਰਾਂ ਹਜ਼ਾਰ ਰੁਪਏ ਜੀ।
ਬਾਰਾਂ ਹਜ਼ਾਰ। ਲਓ ਵੀ ਰੇਟ ਵੀ ਜਾਇਜ਼ ਹੀ ਆ। ਕੱਦ ਇਹਨੇ ਸੋਹਣਾ ਕਰ ਜਾਣਾ। ਥਣ ਵੀ ਦੋਸਤੋ ਜੇ ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ, ਕਿਉਂਕਿ ਸੋਹਣੀ ਵੱਛੀ ਤਿਆਰ ਹੋਊਗੀ। ਇਸ ਤੋਂ ਅੱਗੇ ਬਈ ਇਹ ਤੋਕੜ ਗੱਭਣ ਆ ਕਿ ਕੱਲੀ ਗੱਭਣ ਹੀ ਆ?
ਇਹ ਗੱਭਣੀ ਹੈ ਬਾਈ ਜੀ, ਇਕੱਲੇ ਥਣ ਪਾਸ ਕਰਾਊਗੀ ਜੀ।
ਠੀਕ ਆ, ਥਣ ਪਾਸ ਕਰਾ ਦੂਗੀ।
ਹਾਂਜੀ,
ਠੀਕ ਹੈ, ਕਿੰਨੇ ਚਿਰ ਦੀ ਗੱਭਣ ਹੋ ਗਈ ਬਈ ਇਹ ਵੈੜ?
ਇਹ ਬਾਈ ਜੀ ਸਾਢੇ ਚਾਰ ਮਹੀਨੇ ਦੀ ਗੱਭਣ ਹੈ ਜੀ।
ਸਾਢੇ ਚਾਰ ਮਹੀਨਿਆਂ ਦੀ। ਠੀਕ ਆ, ਤੇ ਬਈ ਇਹਨੇ ਜੇ ਗੱਲ ਕਰੀਏ ਦੁੱਧ ਆਪਣੇ ਕੋਲ ਕਿੰਨਾ ਕੱਢਿਆ ਪੀਕ ਲੈਵਲ ਤੇ?
ਇਹ ਬਾਈ ਜੀ ਵੀਹ ਬਾਈ ਲੀਟਰ ਤੱਕ ਇਹਨੇ ਦੁੱਧ ਦਿੱਤਾ ਪਿਛਲੇ ਸੂਏ।
ਠੀਕ ਆ, ਤੇ ਹੁਣ ਸੂਆ ਗਾਂ ਕਿੰਨਵਾਂ ਸੂਣਾ ਇਹਨੇ?
ਇਹ ਵੀ ਤੀਜਾ ਸੂਏ ਸੂਊਗੀ ਜੀ।
ਇਹ ਵੀ ਤੀਜਾ ਸੂਏ ਸੂਗੀ।
ਹਾਂਜੀ
ਠੀਕ ਆ, ਜਾਣੀ ਕਿ ਮੰਨ ਕੇ ਚੱਲੀਏ ਥਣ ਪਾਸ ਕਰਾਉਂਦੀ ਹੈ, ਦੁੱਧੋਂ ਡਰਾਈ ਸਮਝ ਗਏ।
ਹਾਂਜੀ, ਗਾਂ ਬਹੁਤ ਸੀਲ ਠੰਡੀ ਹੈ ਜੀ, ਵੇਲ ਦੀ ਵੀ ਪੂਰੀ ਹੈ ਜੀ।
ਠੀਕ ਆ, ਲਓ ਵੀ ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਹੁਤ ਆ, ਕੱਦ ਕਾਠ ਪੂਰੇ ਵੱਡੇ ਦੀ ਆ। ਫੇਸ ਚੈੱਕ ਕਰੋਗੇ ਨਾ, ਐਚ ਐਫ ਪਿਓਰ ਰੰਗ ਦੇ ਵਿੱਚ ਹੈਗੀ ਆ। ਕੱਦ ਵੇਲ ਦੀ ਚੰਗੀ ਆ। ਜਿਹੜੇ ਵੀਰ ਨੇ ਦੋਸਤੋ ਸਾਂਭਣ ਵਾਸਤੇ ਲੈਣੀ ਆ, ਜੇ ਕੋਈ ਵੀਰ ਵੱਛੀਆਂ ਪਾਲਣ ਦਾ ਸ਼ੌਕੀਨ ਆ ਨਾ, ਉਹਨਾਂ ਨਾਲੋਂ ਇਹ ਉਹ ਆ ਵੀ ਇਹ ਛੇਤੀ ਤਿਆਰ ਹੋ ਜਾਊਗੀ, ਕਿਉਂਕਿ ਸਾਢੇ ਚਾਰ ਮਹੀਨਿਆਂ ਦੇ ਲਗਭਗ ਤਾਂ ਇਹ ਗੱਭਣ ਹੈਗੀ ਆ। ਮਿਲ ਜਾਣੀ ਆ ਵੱਛੀਆਂ ਦੇ ਰੇਟ 'ਚ ਹੀ ਤੁਹਾਨੂੰ। ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ, ਥਣ ਹਵਾਨੇ ਪੱਖ ਤੋਂ ਦੋਸਤੋ ਸਾਫ ਸੁਥਰੀ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਥਣ ਪਾਸ ਕਰਾ ਦੂਗੀ ਬਾਈਆਂ ਦਾ, ਵੈਸੇ ਦੁੱਧੋਂ ਡਰਾਈ ਆ, ਦੇਖ ਸਕਦੇ। ਬਾਈ ਲੀਟਰ ਦੇ ਲਗਭਗ ਦੁੱਧ ਕੱਢਿਆ ਬਈ ਇਹਨੇ।
ਹਾਂਜੀ, ਇਹਨੇ ਇੱਕੀ ਬਾਈ ਲੀਟਰ ਦੁੱਧ ਦਿੱਤਾ।
ਠੀਕ ਆ, ਲਓ ਵੀ ਥਣਾਂ ਨੂੰ ਸਾਫ ਸੁਥਰੀ ਆ ਤੇ ਜੱਜਮੈਂਟ ਤੁਸੀਂ ਕਰ ਲੈਣੀ ਆ ਜਿਹੜੇ ਵੀਰ ਦੇ ਪਸੰਦ ਹੋਵੇ। ਚਾਰੇ ਥਣ ਇੱਕੋ ਜਿਹੇ ਆ। ਤੇ ਬਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ ਇਹਦਾ ਰੇਟ ਕੀ ਕਰਦੇ ਆ?
ਇਹਦਾ ਬਾਈ ਜੀ ਪੈਂਤੀ ਹਜ਼ਾਰ ਰੁਪਈਆ ਆਪਾਂ ਰੇਟ ਕਰਦੇ ਆ।
ਠੀਕ ਆ, ਪੈਂਤੀ ਹਜ਼ਾਰ।
ਹਾਂਜੀ
ਲਓ ਵੀ ਰੇਟ ਪੈਂਤੀ ਹਜ਼ਾਰ, ਮੌਕੇ ਤੇ ਮਾਨਤਾਨ ਸਾਰੇ ਨਗਾਂ 'ਚ ਹੋ ਜਾਊਗਾ। ਕੋਈ ਵੀਰ ਆਉਂਦਾ ਦੂਰ ਨੇੜੇ ਤੋਂ ਤਾਂ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਕੋਈ ਵੀ ਨਾ ਖਰੀਦਦਾ, ਇਹ ਥਣ ਪਾਸ ਕਰਾ ਦੂਗੀ, ਚਾਰਾਂ ਮਹੀਨੇ ਦੀ ਚੈੱਕ ਕਰਵਾ ਕੇ ਲਿਜਾ ਸਕਦੇ ਆ। ਆਪਦਾ ਡਾਕਟਰ ਲਿਆਵੇ ਬਈ ਕੋਈ ਵੀ।
ਹਾਂਜੀ, ਆਪਾਂ ਚੈੱਕ ਪਾਸ ਕਰਵਾਈਏ ਜੀ, ਅਗਲਾ ਕਰਵਾ ਸਕਦਾ।
ਠੀਕ ਆ, ਪੈਂਤੀ ਹਜ਼ਾਰ ਰੇਟ। ਠੀਕ ਆ, ਆਪਾਂ ਕਰਵਾ ਲਈ। ਠੀਕ ਆ, ਲਓ ਵੀ ਇਸ ਤੋਂ ਅੱਗੇ ਇਹ ਗੱਭਣ ਹੈਗੀ ਆ ਤੇ ਇੱਕ ਵੱਛੀ ਤੁਹਾਨੂੰ ਵਿਖਾਤੀ ਸੀ ਜਿਹੜੀ। ਤਿੰਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਸੰਗੂ ਧੌਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।